ਇੱਕ ਵਾਰੀ ਆ ਕੇ ਪ੍ਰਬੰਧਕੀ ਕਮੇਟੀ ਨੂੰ ਆਪਣੀ ਆਪਣੀ ਟੀਮ ਦਾ ਜਿਹੜਾ ਨਾਂ ਜ਼ਰੂਰ ਲਿਖਵਾ ਕੇ ਜਾਓ ਜੀ।
ਮੋਬਾਈਲ ਹੈਗਾ ਕੋਲ? ਮੋਬਾਈਲ ਹੈਗਾ?
ਹੈਲੋ,
ਮੋਬਾਈਲ ਤਾਂ ਰੀਚਾਰਜ ਨਹੀਂ ਗਾ, ਘਰੇ ਰੱਖ।
ਮੋਬਾਈਲ ਹੈਗਾ ਕੋਲ?
ਜਿਹੜੀਆਂ ਜਿਹੜੀਆਂ ਟੀਮਾਂ ਬਾਈ ਸਾਡੇ ਕੋਲ ਪਹੁੰਚ ਚੁੱਕੀਆਂ ਨੇ, ਇੱਕ ਵਾਰੀ ਯਾਰ ਆ ਕੇ ਆਪਣੀ ਆਪਣੀ ਐਂਟਰੀ ਜਿਹੜੀ ਜ਼ਰੂਰ ਕਰਵਾ ਕੇ ਜਾਓ ਜੀ, ਕਿਉਂਕਿ
ਹਾਂਜੀ ਹਾਂਜੀ, ਸਵਾਗਤ ਹੈ ਜੀ ਤੁਹਾਡੇ ਆਪਣੇ ਪੇਜ। ਹਾਂਜੀ ਹਾਂਜੀ ਬਾਈ,
ਮੇਰੀ ਵਿੱਚ ਆਵੇਗੀ।
ਸਮਾਂ ਬਹੁਤ ਹੋ ਚੁੱਕਿਆ ਹੈ ਔਰ ਭਰਾ ਬਣ ਕੇ ਹੁਣ ਸਮਾਂ ਜਿਹੜਾ ਆਪਾਂ ਬਹੁਤਾ ਖਰਾਬ ਨਾ ਕਰੀਏ, ਸਮਾਂ ਜਿਹੜਾ ਸਾਂਭ ਲਈਏ।
ਚੁੱਪ। ਹਾਂਜੀ ਹਾਂਜੀ, ਸਵਾਗਤ।
ਬਹੁਤ ਵਧੀਆ ਪ੍ਰਬੰਧ ਕੀਤੇ ਆ ਮੁੰਡਿਆਂ ਨੇ ਔਰ ਪ੍ਰਾਈਜ਼ ਵੀ ਬਹੁਤ ਵਧੀਆ ਜਿਹੜਾ ਰੱਖਿਆ। ਪਹਿਲਾ ਇਨਾਮ ਗਿਆਰਾਂ ਹਜ਼ਾਰ ਦਿੱਤਾ ਜਾਣਾ, ਉੱਥੇ ਜਿਹੜਾ ਦੂਜਾ ਇਨਾਮ ਇਕਾਹਠ ਸੌ, ਤੀਜਾ ਪ੍ਰਾਈਜ਼ ਜਿਹੜਾ ਕਦੇ ਇੱਕੀ ਸੌ ਤੇ ਚੌਥਾ ਇਨਾਮ ਵੀ ਜਿਹੜਾ ਕਦੇ ਇੱਕੀ ਸੌ।
ਹਾਂਜੀ ਹਾਂਜੀ, ਸਵਾਗਤ ਹੈ ਜੀ ਤੁਹਾਡੇ ਆਪਣੇ ਪੇਜ ਵਾਲੀਬਾਲ ਸ਼ੂਟਿੰਗ ਕਰੇਜ਼ ਤੇ, YouTube ਤੇ, Facebook ਤੇ।
ਭਰਾ ਨੇ ਸਾਡੇ ਸਾਹਿਲ ਮਰੋਕ, Prince ਮੋਗਾ, ਨਾਲ ਗੁਰਵਿੰਦਰ ਥਿੰਦ ਭਰਾ ਸਾਡਾ, ਨਾਲ ਸੰਦੀਪ ਥਿੰਦ, ਐਨ ਆਰ I ਵੀਰਾਂ ਦੇ ਵੀ ਕਹਿੰਦੇ ਬਹੁਤ ਵੱਡੇ ਯੋਗਦਾਨ ਨੇ।
ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਬਹੁਤ ਬਹੁਤ ਧੰਨਵਾਦ। ਸ਼ੇਅਰ ਜ਼ਰੂਰ ਕਰਿਓ ਬਾਈ ਇੱਕ ਇੱਕ। ਪਿੰਡ ਮੋਤੀ ਵਾਲਾ ਗੁਰੂਹਰਸਹਾਏ ਆਲ ਓਪਨ ਮੀਡੀਅਮ ਦਾ ਟੂਰਨਾਮੈਂਟ ਆ ਵੀਰੇ।
ਉੱਥੇ ਜਿੰਨੇ ਵੀ ਸਾਡੇ ਜਿਹੜੇ ਕਲੱਬ ਵਾਲੇ ਵੀਰ ਨੇ, ਸਾਰੇ ਵੀਰਾਂ ਦਾ ਕਦੇ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ।
ਤਿੰਨ ਨੈਟ ਆ, ਤਿੰਨ ਗਰਾਊਂਡ, ਓਕੇ ਰਿਪੋਰਟ ਆ ਬਾਈ। ਸਟੇਜ ਬਹੁਤ ਸੋਹਣੀ ਹੈ ਬਾਈ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ।
ਔਰ ਮੈਂ ਟੀਮਾਂ ਦੇ ਖਿਡਾਰੀਆਂ ਨੂੰ ਇੱਕ ਵਾਰ ਫਿਰ ਤੋਂ ਬਾਈ ਬੇਨਤੀ ਕਰਦਾ, ਜਿਹੜੀਆਂ ਜਿਹੜੀਆਂ ਟੀਮਾਂ ਸਾਡੇ ਕੋਲ ਬਾਈ ਪਹੁੰਚ ਚੁੱਕੀਆਂ ਨੇ, ਸਾਰੀਆਂ ਟੀਮਾਂ ਇੱਕ ਇੱਕ ਖਿਡਾਰੀ ਆ ਕੇ ਬਾਈ ਆਪਣੀ ਆਪਣੀ ਐਂਟਰੀ ਜਿਹੜੀ ਜ਼ਰੂਰ ਕਰਵਾ ਦਿਓ ਜੀ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ। ਹਾਂਜੀ ਹਾਂਜੀ, ਕਰਿਓ ਕਰਿਓ ਸ਼ੇਅਰ ਬਾਈ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ, ਜੁੜੇ ਰਹੋ ਲਾਈਵ ਨਾਲ, ਕਰਾਂਗੇ ਥੋੜੇ ਟਾਈਮ।
ਨਾਲ ਹੀ ਬਈ ਜਿਹੜੀਆਂ ਟੀਮਾਂ ਸੱਦੇ ਪੱਤਰ ਵਾਲੀਆਂ ਟੀਮਾਂ ਨੇ, ਜਿਹੜੀਆਂ ਟੀਮਾਂ ਨੇ ਬਈ ਪ੍ਰਬੰਧਕੀ ਕਮੇਟੀ ਨੂੰ ਫੋਨ ਕੀਤੇ।